ਅੱਜ ਮੇਰੀ ਮਾਂ ਨੇ ਬਣਾਇਆ ਗਰਮੀਆਂ ਦਾ ਬਹੁਤ ਹੀ ਵਧੀਆ ਸਾਗ।
ਲਓ ਜੀ, ਗਰਮੀਆਂ ਦਾ ਮੌਸਮ ਦੇ ਵਿੱਚ ਗਵਾਰੇ ਦੀਆਂ ਫਲੀਆਂ ਦਾ ਸਾਗ ਤੇ ਨਾਲ ਬੇਸਣ ਦਾ ਚੀਲਾ, ਇਹ ਰੋਟੀ ਨਰਮ ਨਰਮ ਖਾਣ ਨੂੰ ਮਿਲ ਜਾਵੇ ਤਾਂ ਤੁਹਾਨੂੰ ਸਰਦੀਆਂ ਵਾਲਾ ਜਿਹੜਾ ਸਰ੍ਹੋਂ ਦਾ ਸਾਗ ਹੈ ਉਹਦੀ ਯਾਦ ਆ ਜਾਵੇਗੀ ਜੀ। ਇੰਨਾ ਵਧੀਆ, ਇੰਨਾ ਟੇਸਟੀ ਗਵਾਰੇ ਦੀਆਂ ਫਲੀਆਂ ਦਾ ਸਾਗ ਬਣ ਕੇ ਤਿਆਰ ਹੁੰਦਾ ਆ। ਇਸ ਤਰ੍ਹਾਂ ਬਣਾਓ, ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਹੀ ਟੇਸਟੀ ਸਾਗ ਬਣ ਕੇ ਤਿਆਰ ਹੁੰਦਾ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਹੋਰ ਸੁਣਾਓ ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ ਜੀ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ। ਤੁਸੀਂ ਦੇਖ ਰਹੇ ਹੋ ਗਵਾਰੇ ਦੀਆਂ ਫਲੀਆਂ ਆ। ਮੈਂ ਬਣਾਉਣਾ ਅੱਜ ਇਹਨਾਂ ਦਾ ਸਾਗ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ, ਇਸ ਤਰ੍ਹਾਂ ਦਾ ਟੇਸਟੀ ਬਣਦਾ ਜਿਵੇਂ ਕਿ ਆਪਾਂ ਚੁੱਲ੍ਹੇ 'ਤੇ ਬਣਾਉਂਦੇ ਹਾਂ। ਬਹੁਤ ਹੀ ਵਧੀਆ ਸਾਗ ਬਣ ਕੇ ਤਿਆਰ ਹੁੰਦਾ। ਇਸ ਤਰ੍ਹਾਂ ਸਾਈਡਾਂ ਤੋਂ ਕੱਟ ਕੇ ਬਿਲਕੁਲ ਫਰੈਸ਼ ਆ, ਤਾਜ਼ੀਆਂ ਆ, ਨਰਮ ਆ, ਬਿਲਕੁਲ ਪੱਕੀਆਂ ਹੋਈਆਂ ਨਹੀਂ ਹੈਗੀਆਂ। ਅਗਰ ਇਸ ਤਰ੍ਹਾਂ ਕੱਟਣ ਤੋਂ ਬਾਅਦ ਇਹਨਾਂ ਨੂੰ ਛਿੱਲਣਾ ਛਿੱਲਣ ਦੀ ਜ਼ਰੂਰਤ ਪਵੇ, ਉਹ ਪੱਕੀਆਂ ਹੋਈਆਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਪੈਂਦੀ ਆ। ਸਾਰੀਆਂ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਈਆਂ। ਨਾਲ ਜੀ ਇਹ ਲਈ ਆ ਮੈਂ ਪਾਲਕ, ਇੱਕ ਗੁੱਛੀ ਪਾਲਕ ਦੀ ਲਈ ਆ ਅਤੇ ਨਾਲ ਲਈ ਆ ਇੱਕ ਬੰਦ ਗੋਭੀ, ਮੈਂ ਅੱਧੀ ਪਾਉਂਗੀ ਕੱਟ ਕੇ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਧੋਣਾ ਆ ਬਿਲਕੁਲ, ਜੋ ਕਿ ਕਿਰਕ ਆ ਨਿਕਲ ਜਾਵੇ। ਧੋਣ ਤੋਂ ਪਹਿਲਾਂ ਮੈਂ ਉਨੀ ਦੇਰ ਲਈ ਜੀ ਦੋ ਕੱਪ ਪਾਣੀ ਦੇ ਕੁੱਕਰ ਦੇ ਵਿੱਚ ਪਾ ਕੇ ਰੱਖ ਦੇਣੇ ਆ। ਨਮਕ ਪਾ ਦੇਣਾ ਸਵਾਦ ਅਨੁਸਾਰ ਅਤੇ ਮਿਰਚਾਂ ਹਰੀਆਂ ਮੈਂ ਕੱਟ ਕੇ ਪਾਤੀਆਂ, ਚਾਰ ਪੰਜ ਮਿਰਚਾਂ ਪਾ ਦੇਣੀਆਂ ਜੀ ਕੱਟ ਕੇ। ਤੁਸੀਂ ਚਾਹੋ ਤਾਂ ਬਾਅਦ ਵਿੱਚ ਵੀ ਪਾ ਸਕਦੇ ਆ, ਪਰ ਇਹਦੇ ਨਾਲ ਇਹ ਹੁੰਦਾ ਕਿ ਨਾਲ ਹੀ ਇਹ ਪੀਸ ਹੋ ਜਾਂਦੀਆਂ ਜਦੋਂ ਆਪਾਂ ਸਾਗ ਨੂੰ ਘੋਟਣਾ ਆ। ਇਸ ਤਰ੍ਹਾਂ ਮੈਂ ਫਲੀਆਂ ਨੂੰ ਲੈ ਲੈਣਾ ਆ, ਫਲੀਆਂ ਨੂੰ ਲੈ ਕੇ ਇਹਨਾਂ ਦੇ ਛੋਟੇ ਛੋਟੇ ਪੀਸ ਇਸ ਤਰ੍ਹਾਂ ਕੱਟ ਕੇ ਇਹਦੇ ਵਿੱਚ ਪਾਈ ਜਾਣੇ ਆ ਅਤੇ ਨਾਲ ਹੀ ਪਾਣੀ ਗਰਮ ਹੋਈ ਜਾਂਦਾ। ਅਤੇ ਸਭ ਤੋਂ ਪਹਿਲਾਂ ਮੈਂ ਫਲੀਆਂ ਪਾਈਆਂ ਜੀ ਇਸ ਤਰ੍ਹਾਂ ਸਾਰੀਆਂ ਹੀ ਕੱਟ ਕੇ ਮੈਂ ਦੇਖੋ ਇਸ ਤਰ੍ਹਾਂ, ਚਾਹੇ ਤੁਸੀਂ ਚਾਕੂ ਦੇ ਨਾਲ ਕੱਟ ਲਓ, ਕੈਂਚੀ ਸੀਜ਼ਰ ਦੇ ਨਾਲ ਕੱਟ ਲਓ, ਜਿਹੜੀ ਸਬਜ਼ੀ ਕੱਟਣ ਵਾਲੀ ਹੁੰਦੀ ਆ, ਜਾਂ ਫਿਰ ਤੁਸੀਂ ਇਕੱਠੀਆਂ ਕੱਟ ਕੇ ਰੱਖ ਲਓ ਇਸ ਤਰ੍ਹਾਂ ਅਤੇ ਬਾਅਦ ਵਿੱਚ ਉਹਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਦਿਓ ਇਸ ਤਰ੍ਹਾਂ। ਲਓ ਜੀ, ਜੇ ਕੋਈ ਮੋਟੀ ਰਹਿੰਦੀ ਹੈ, ਇੱਕ ਸਾਬਤ ਵੀ ਚੱਲ ਗਈ, ਉਹਨੂੰ ਵੀ ਦੁਬਾਰਾ ਅਸੀਂ ਕੱਟਣਾ ਆ। ਆਹ ਦੇਖੋ ਜੀ ਇਸ ਤਰ੍ਹਾਂ। ਅਤੇ ਇੰਨਾ ਇਹ ਸਾਗ ਟੇਸਟੀ ਬਣਦਾ, ਹੈਲਥੀ ਆ, ਬਹੁਤ ਵਧੀਆ। ਇਸੇ ਤਰ੍ਹਾਂ ਹੀ ਪਾਲਕ ਨੂੰ ਵੀ ਰਫਲੀ ਜਿਹਾ ਕੱਟ ਕੇ ਇਹਨੂੰ ਵੀ, ਪਾਲਕ ਨੂੰ ਵੀ ਸਾਰੀ ਨੂੰ ਇਹਦੇ ਵਿੱਚ ਮੈਂ ਪਾ ਰਹੀ ਹਾਂ। ਦੇਖੋ ਇਸ ਤਰ੍ਹਾਂ ਸਾਫ ਸੁਥਰੀ ਪਾਲਕ ਆ, ਬਹੁਤ ਵਧੀਆ। ਚੰਗੀ ਤਰ੍ਹਾਂ ਤੁਸੀਂ ਪੱਤੇ ਵਗੈਰਾ ਦੇਖ ਕੇ ਇਹਨੂੰ ਪਾਲਕ ਨੂੰ ਸਾਫ਼ ਕਰਕੇ ਨਾ ਇਹਨੂੰ ਕੱਟ ਕੇ ਸਾਰੀ ਨੂੰ ਪਾ ਦੇਣਾ ਆ। ਅਤੇ ਇਸ ਤੋਂ ਬਾਅਦ ਜੀ ਆਹ ਦੇਖੋ ਇਸ ਤਰ੍ਹਾਂ ਪਾਲਕ ਲਈ ਆ। ਅਤੇ ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਨ ਦਾ ਬਹੁਤ ਸ਼ੁਕਰੀਆ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਪਹਿਲੀ ਵਾਰੀ ਦੇਖ ਰਿਹਾ ਤਾਂ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ, ਕੀਤਾ ਹੋਇਆ ਤਾਂ ਤੁਹਾਡਾ ਬਹੁਤ ਧੰਨਵਾਦ ਆ, ਨਹੀਂ ਕੀਤਾ ਤਾਂ ਜੀ ਕਰ ਦਿਓ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਆ। ਸਾਰੀ ਪਾਲਕ ਨੂੰ ਕੱਟ ਲਿਆ, ਸਾਰੀ ਪਾਲਕ ਕੱਟ ਕੇ ਇਸ ਤਰ੍ਹਾਂ ਪਾ ਲਈ। ਪਹਿਲਾਂ ਸਾਨੂੰ ਇਸ ਤਰ੍ਹਾਂ ਲੱਗੇਗੀ ਜਿਵੇਂ ਕਿ ਬਹੁਤ ਜ਼ਿਆਦਾ ਸਾਗ ਆ, ਪਰ ਹੌਲੀ ਹੌਲੀ ਜਦੋਂ ਜਿੱਦਾਂ ਜਿਵੇਂ ਜਿਵੇਂ ਇਹਨੇ ਰਿੱਝਣ ਲੱਗ ਜਾਣਾ ਸਾਗ ਨੇ, ਉਸ ਵੇਲੇ ਇਹ ਘੱਟ ਹੁੰਦੀ ਜਾਣੀ ਆ। ਆਹ ਇੱਕ ਅੱਧੀ ਮੈਂ ਪੀਸ, ਅੱਧਾ ਬੰਦ ਗੋਭੀ ਦਾ ਪੀਸ ਲੈ ਲਿਆ, ਇਹਨੂੰ ਵੀ ਮੈਂ ਰਫਲੀ ਜਿਹਾ ਕੱਟ ਕੇ ਇਹਦੇ ਵਿੱਚ ਪਾ ਲਿਆ। ਅਗਰ ਤੁਸੀਂ ਚਾਹੋ ਤਾਂ ਤੁਸੀਂ ਬਰੋਕਲੀ ਵੀ ਲੈ ਸਕਦੇ ਆ।
ਪਰ ਜੋ ਵੀ ਆਪਣੀ ਰੇਂਜ ਦੇ ਵਿੱਚ ਹੁੰਦਾ ਆਪਾਂ ਉਹੀ ਲਿਆ ਆ। ਬੰਦ ਗੋਭੀ ਵੀ ਲੈ ਸਕਦੇ ਹਾਂ, ਪਾਲਕ ਦਾ ਵੀ ਕੋਈ ਜ਼ਿਆਦਾ ਰੇਟ ਨਹੀਂ ਹੈਗਾ, ਪਾਲਕ ਵੀ ਉਹੀ ਸਾਨੂੰ ਵੀਹ ਕੁ ਰੁਪਏ ਦੀ ਇੱਕ ਗੁੱਛੀ ਮਿਲੀ ਆ, ਬਹੁਤ ਵਧੀਆ, ਅਤੇ ਫਲੀਆਂ ਵੀ। ਸੋ ਜੀ ਇਹ ਸਾਗ ਜਿਹੜਾ ਕਈ ਵਾਰ ਹੁਣ ਗਰਮੀਆਂ ਨੂੰ ਕੁਛ ਨਹੀਂ ਖਾਣ ਨੂੰ ਦਿਲ ਕਰਦਾ, ਉਹੀ ਸਬਜ਼ੀਆਂ, ਉਹੀ ਸਭ ਕੁਛ, ਅਤੇ ਫਿਰ ਸੋਚਦੇ ਕੋਈ ਨਵੀਂ ਜਿਹੀ ਚੀਜ਼ ਬਣਾਉਂਦੇ ਹਾਂ। ਇਹ ਜੀ ਦੇਖੋ ਜੀ, ਮੈਂ ਅਦਰਕ ਅਤੇ ਲਸਣ, ਲਸਣ ਮੋਟਾ ਹੀ ਰਹਿਣ ਦਿੱਤਾ, ਅਦਰਕ ਨੂੰ ਥੋੜ੍ਹਾ ਕੱਦੂਕਸ ਕਰ ਲਿਆ, ਕਿਉਂਕਿ ਜਦੋਂ ਆਪਾਂ ਇਹਨੂੰ ਘੋਟਦੇ ਹਾਂ ਅਦਰਕ ਥੋੜ੍ਹਾ ਮੋਟਾ ਰਹਿ ਜਾਂਦਾ ਆ। ਇਹ ਵੀ ਪਾ ਦੇਣਾ ਨਾਲ ਹੀ। ਸਾਗ ਸਾਡਾ ਲੱਗ ਪਿਆ ਰਿੱਝਣ, ਖੁਸ਼ਬੂ ਸਾਰੇ ਘਰ ਦੇ ਵਿੱਚ ਸਾਗ ਦੀ ਇੰਨੀ ਸੋਹਣੀ ਫੈਲੀ ਹੋਈ ਸੀ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿ ਆਪਾਂ ਸਰ੍ਹੋਂ ਦਾ ਸਾਗ ਬਣਾਉਂਦੇ ਹੁੰਦੇ ਹਾਂ। ਲਓ ਜੀ, ਮੈਂ ਇਹਦਾ ਹੁਣ ਢੱਕਣ ਦੇਣਾ ਆ। ਢੱਕਣ ਦੇਣ ਤੋਂ ਬਾਅਦ ਜੀ ਇਹਦੀਆਂ ਮੈਂ ਬਹੁਤ ਜ਼ਿਆਦਾ ਇਹਨੂੰ ਵਿਸਲਸ ਨਹੀਂ ਲਵਾਉਣੀਆਂ, ਕਿਉਂਕਿ ਸਾਰੀਆਂ ਚੀਜ਼ਾਂ ਸੋਫਟ ਆ, ਨਰਮ ਆ, ਅਤੇ ਚਾਹੋ ਤਾਂ ਤੁਸੀਂ ਪਤੀਲੇ ਵਿੱਚ ਵੀ ਬਣਾ ਸਕਦੇ ਆ। ਤਿੰਨ ਵਿਸਲ ਲੱਗੀਆਂ ਇਹਨੂੰ, ਤਿੰਨ ਸੀਟੀਆਂ ਲਵਾਉਣ ਤੋਂ ਬਾਅਦ ਜੀ ਦੇਖੋ ਸਾਗ ਸਾਡਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਇਹਦੇ ਵਿੱਚੋਂ ਸਾਨੂੰ ਜਿੱਦਾਂ ਐਕਸਟਰਾ ਪਾਣੀ ਹੁੰਦਾ ਸਾਗ ਦਾ, ਉਹ ਵੀ ਕੱਢਣ ਦੀ ਜ਼ਰੂਰਤ ਨਹੀਂ। ਅਤੇ ਇਸੇ ਤਰ੍ਹਾਂ ਹੀ ਹੁਣ ਮੈਂ ਸਾਗ ਨੂੰ ਜੀ ਘੋਟਣਾ ਆ। ਇਹਦੇ ਵਾਸਤੇ ਮੈਂ ਇਸ ਤਰ੍ਹਾਂ ਮੱਕੀ ਦਾ ਆਟਾ ਲਿਆ ਆ ਜੀ, ਥੋੜ੍ਹਾ ਥੋੜ੍ਹਾ ਪਾਉਂਦੇ ਜਾਣਾ। ਆਹ ਦੇਖੋ, ਇਸ ਤਰ੍ਹਾਂ ਨਾਲ ਹੀ ਘੋਟੂ ਦੇ ਨਾਲ ਇਹਨੂੰ ਸਾਗ ਨੂੰ ਘੋਟਣਾ ਆ। ਹੈਂਡ ਬਲੈਂਡਰ ਨਾਲ ਨਹੀਂ ਮੈਂ ਘੋਟਿਆ ਜੀ, ਕਿਉਂਕਿ ਸਾਗ ਬਹੁਤ ਸੋਫਟ ਸੀ, ਵਧੀਆ ਸੀਗਾ, ਅਤੇ ਇਸ ਤਰ੍ਹਾਂ ਇਹਦੇ ਨਾਲ ਹੀ ਆਪਾਂ ਮਿਹਨਤ ਕਰਾਂਗੇ ਜੀ। ਅਗਰ ਮੈਂ ਪਤੀਲੇ 'ਚ ਬਣਾਉਣਾ ਚਾਹੁੰਦੀ ਸੀ, ਕਿ ਮੇਰੇ ਪਤੀਲਾ ਛੋਟਾ ਸੀ ਮੇਰੇ ਕੋਲ ਇਸ ਤਰ੍ਹਾਂ, ਸੋ ਜੀ ਮੈਨੂੰ ਕੁੱਕਰ 'ਚ ਬਣਾਉਣਾ ਪਿਆ। ਅਤੇ ਆਹ ਦੇਖੋ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾ ਕੇ ਨਾ ਇਸ ਤਰ੍ਹਾਂ ਆਟਾ ਪਾਉਂਦੇ ਜਾਣਾ, ਇਕੱਠਾ ਇੱਕ ਵਾਰ ਆਟਾ ਨਾ ਪਾਇਓ, ਕਿਉਂਕਿ ਇਹਦੇ ਵਿੱਚ ਫਿਰ ਗੱਠਾਂ ਜਿਹੀਆਂ ਬਣ ਜਾਂਦੀਆਂ ਆ, ਉਹ ਫਿਰ ਮੈਸ਼ ਕਰਨੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ ਆ। ਅਤੇ ਇਸ ਤਰ੍ਹਾਂ ਇਹਨੂੰ ਸਾਗ ਨੂੰ ਮੈਂ ਸਾਰੇ ਨੂੰ ਘੋਟ ਲੈਣਾ ਚੰਗੀ ਤਰ੍ਹਾਂ। ਅਤੇ ਪ੍ਰਦੀਪ ਨੂੰ ਮੈਂ ਕਿਹਾ ਕਿ ਪ੍ਰਦੀਪ ਫੜ ਅਤੇ ਮੈਂ ਘੋਟਦੀ ਹਾਂ ਸਾਗ ਨੂੰ। ਅਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਜੇ ਤੁਸੀਂ ਹੱਥ ਦੇ ਨਾਲ ਨਾ ਇਹਨੂੰ ਘੋਟਦੇ ਆ। ਵੈਸੇ ਹੈਂਡ ਬਲੈਂਡਰ ਨਾਲ ਵੀ ਘੋਟ ਲਓ, ਜ਼ਿਆਦਾ ਨਾ ਪੀਸੋ। ਇਹਦੇ ਨਾਲ ਥੋੜ੍ਹਾ ਜਿਹਾ ਜਿਹੜਾ ਸਾਗ ਹੁੰਦਾ ਸਾਡਾ ਦਰਦਰਾ ਰਹਿ ਜਾਂਦਾ। ਦੇਖੋ ਜੀ, ਲੱਗ ਰਿਹਾ ਨਾ ਬਿਲਕੁਲ ਸਰਦੀਆਂ ਵਾਲਾ ਸਾਗ, ਜਿਵੇਂ ਆਪਾਂ ਸਰਦੀਆਂ ਨੂੰ ਬਣਾਉਂਦੇ ਹਾਂ। ਯਕੀਨ ਜਾਣਿਓ ਸਰ੍ਹੋਂ ਦੇ ਸਾਗ ਦੀ ਯਾਦ ਆ ਜਾਣੀ ਆ, ਇੰਨਾ ਸੇਮ ਉਹੀ ਚੀਜ਼, ਉਹੀ ਟੇਸਟ, ਕੋਈ ਕੌੜਾਪਨ ਨਹੀਂ, ਕੁਛ ਨਹੀਂ, ਬਹੁਤ ਵਧੀਆ ਮਿਠਾਸ ਆ ਅਤੇ ਇੰਨਾ ਵਧੀਆ ਸਾਗ ਸਾਡਾ ਇਹ ਬਣ ਕੇ ਤਿਆਰ ਹੋ ਜਾਂਦਾ ਆ। ਲਓ ਜੀ, ਸਾਗ ਸਾਡਾ ਬਿਲਕੁਲ ਘੋਟ ਹੋ ਗਿਆ, ਬਿਲਕੁਲ ਮੈਸ਼ ਹੋ ਗਿਆ। ਅਤੇ ਹੁਣ ਆਪਾਂ ਕਰਨੀ ਇਹਦੀ ਤੜਕੇ ਦੀ ਤਿਆਰੀ। ਕੜਾਹੀ ਦੇ ਵਿੱਚ ਪਾ ਲਿਆ ਮੈਂ ਜੀ ਦੇਸੀ ਘਿਓ, ਤੁਸੀਂ ਚਾਹੋ ਤਾਂ ਤੁਸੀਂ ਰਿਫਾਈਨਡ ਵੀ ਪਾ ਸਕਦੇ ਆ, ਡਾਲਡਾ ਵੀ ਪਾ ਸਕਦੇ ਆ। ਦੇਸੀ ਘਿਓ ਪਾਉਣ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾ ਲਿਆ ਬਰੀਕ ਕੱਟਿਆ ਹੋਇਆ ਦੋ ਤੋਂ ਤਿੰਨ ਪਿਆਜ਼। ਪਿਆਜ਼ ਵੀ ਵੀ ਕੰਜੂਸੀ ਨਹੀਂ ਕਰਨੀ, ਪਿਆਜ਼ ਵਧੀਆ ਤਰੀਕੇ ਨਾਲ ਪਾ ਲਿਓ, ਭੁੰਨ ਲਿਓ। ਪਿਆਜ਼ ਨੂੰ ਬਹੁਤਾ ਜ਼ਿਆਦਾ ਬਰੀਕ ਨਹੀਂ ਕਰਨਾ ਅਤੇ ਪਿਆਜ਼ ਨੂੰ ਹਲਕਾ ਜਿਹਾ ਦੇਖੋ ਇਸ ਤਰ੍ਹਾਂ ਕਰ ਲੈਣਾ, ਲਾਈਟ ਜਿਹਾ ਬਰਾਊਨ। ਅਤੇ ਨਾਲ ਹੀ ਇਹਦੇ ਵਿੱਚ ਮੈਂ ਪਾਤੀਆਂ ਜੀ ਹਰੀਆਂ ਮਿਰਚਾਂ ਹੋਰ ਕੱਟ ਕੇ, ਥੋੜ੍ਹਾ ਜਿਹਾ ਸਪਾਈਸੀ ਕਰਾਰਾ ਜਿਹਾ ਸਾਗ ਬਹੁਤ ਸਵਾਦ ਲੱਗਦਾ ਆ ਜੀ। ਇਸ ਤਰ੍ਹਾਂ ਹਰੀਆਂ ਮਿਰਚਾਂ ਵੀ ਨਾਲ ਹੀ ਇਹਦੇ ਆਪਾਂ ਸੋਟੇ ਜਿਹੀਆਂ ਕਰ ਲੈਣੀਆਂ, ਬਹੁਤ ਜ਼ਿਆਦਾ ਘਿਓ ਤੇਲ ਦੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਜੀ ਇਸ ਤਰ੍ਹਾਂ। ਅਤੇ ਇਸ ਤੋਂ ਬਾਅਦ ਜੀ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਸਾਗ ਆਪਣਾ। ਆਹ ਦੇਖੋ ਇਸ ਤਰ੍ਹਾਂ ਕਿਉਂਕਿ ਇੱਕ ਤੜਕਾ ਹਜੇ ਲਸਣ ਦਾ ਮੈਂ ਦੇਣਾ ਆ, ਉਹ ਦੇਣਾ ਆ ਫਿਰ ਦੁਬਾਰਾ। ਅਤੇ ਥੋੜ੍ਹੀ ਜਿਹੀ ਮੈਨੂੰ ਯਾਦ ਭੁੱਲ ਗਿਆ ਸੀਗਾ ਹਲਦੀ ਦਾ। ਹਲਦੀ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ ਸਾਗ ਦੇ ਵਿੱਚ। ਹਲਦੀ ਇੱਕ ਤਾਂ ਸਾਡੇ ਸਰੀਰ ਦੇ ਵਿੱਚ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ, ਦੂਸਰਾ ਹਲਦੀ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਆ ਅਤੇ ਹਰਾ ਜਿਹੜਾ ਰੰਗ ਆ ਸਾਗ ਦਾ ਇਹ ਬਰਕਰਾਰ ਰਹਿੰਦਾ ਆ ਅਤੇ ਟੇਸਟੀ ਬਹੁਤ ਬਣਦਾ ਆ। ਇਸ ਤਰ੍ਹਾਂ ਜੀ ਸਾਗ ਮੈਂ ਪਾ ਲਿਆ ਖਾਣ ਜੋਗਾ, ਜਿੰਨਾ ਕੁ ਖਾਣਾ ਉਨਾ ਕੁ ਤੁਸੀਂ ਤੜਕ ਲਓ, ਤੜਕਾ ਲਗਾ ਲਓ। ਲਓ ਜੀ, ਸਾਗ ਪਾ ਲਿਆ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਉਣਾ, ਮੈਨੂੰ ਥੋੜ੍ਹਾ ਜਿਹਾ ਸੰਘਣਾ ਲੱਗ ਰਿਹਾ ਸੀ ਅਤੇ ਇਸ ਤਰ੍ਹਾਂ ਹੁਣ ਇਹਨੂੰ ਮੈਂ ਥੋੜ੍ਹਾ ਟਾਈਮ ਪਕਾਊਂਗੀ। ਪਾਣੀ ਅਗਰ ਤੁਸੀਂ ਪਾਉਣਾ ਤਾਂ ਗਰਮ ਪਾਣੀ ਪਾਉਣਾ ਜੀ, ਠੰਡਾ ਪਾਣੀ ਨਾ ਪਾਇਓ। ਲਓ ਜੀ, ਸਾਡਾ ਸਾਗ ਬਿਲਕੁਲ ਬਣ ਕੇ ਹੋ ਗਿਆ ਤਿਆਰ। ਦੇਖੋ ਕਿੰਨੀ ਵਧੀਆ ਇਹਦੀ ਥਿਕਨੈਸ ਆ, ਕਿੰਨਾ ਵਧੀਆ ਸਾਗ ਸਾਡਾ ਬਣ ਕੇ ਤਿਆਰ ਹੋਇਆ, ਬਹੁਤ ਹੀ ਟੇਸਟੀ ਸੀਗਾ। ਹੁਣ ਮੈਂ ਇੱਕ ਫਾਈਨਲ ਤੜਕਾ ਲਗਾਉਣਾ ਆ ਘਿਓ ਦਾ ਅਤੇ ਲਸਣ ਦਾ। ਲਓ ਜੀ, ਘਿਓ ਹੋ ਗਿਆ ਗਰਮ, ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਪਾਈ ਆ ਹਿੰਗ। ਹਿੰਗ ਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ। ਗੈਸ ਮੈਂ ਪਹਿਲਾਂ ਬੰਦ ਕਰ ਦਿੱਤੀ ਸੀਗੀ ਘਿਓ ਮੈਲਟ ਹੋਣ ਤੋਂ ਬਾਅਦ। ਉਸ ਤੋਂ ਬਾਅਦ ਜੀ ਮੈਂ ਬਰੀਕ ਕੱਟਿਆ ਹੋਇਆ ਲਸਣ ਪਾਉਣਾ ਆ, ਪੇਸਟ ਨਹੀਂ ਪਾਣੀ ਜੀ, ਲਸਣ ਕੱਟ ਕੇ ਪਾਇਓ, ਉਹਦੇ ਨਾਲ ਇਹਦਾ ਟੇਸਟ ਅਤੇ ਫਲੇਵਰ ਬਹੁਤ ਵਧੀਆ ਆਉਂਦਾ ਆ ਸਾਗ ਦੇ ਵਿੱਚ। ਜਦੋਂ ਅਸੀਂ ਸਾਗ ਖਾਂਦੇ ਆ ਨਾ, ਜਦੋਂ ਲਸਣ ਮੂੰਹ 'ਚ ਆਉਂਦਾ, ਬਹੁਤ ਵਧੀਆ ਟੇਸਟ ਆਉਂਦਾ ਆ। ਲਓ ਜੀ, ਇਸ ਤਰ੍ਹਾਂ ਇਹਨੂੰ ਆਪਾਂ ਹੁਣ ਹਲਕਾ ਜਿਹਾ ਇਹਦੇ ਵਿੱਚ, ਬਹੁਤ ਜ਼ਿਆਦਾ ਇਹਨੂੰ ਡਾਰਕ ਬਰਾਊਨ ਨਹੀਂ ਕਰਨਾ, ਲਾਈਟ ਜਿਹਾ ਕਰਨਾ। ਅਤੇ ਇਹ ਮੇਰੇ ਕੋਲ ਹੈਗੀਆਂ ਹਰੀਆਂ ਮਿਰਚਾਂ, ਲਾਲ ਮਿਰਚਾਂ ਹੈਗੀਆਂ, ਹਰੀਆਂ ਹੀ ਆ, ਉਹੀ ਲਾਲ ਹੋਈਆਂ ਆ, ਉਹ ਮੈਂ ਇਹਦੇ ਵਿੱਚ ਪਾਣੀਆਂ ਆ। ਉਹਦੇ ਨਾਲ ਜਿਹੜਾ ਆ ਫਲੇਵਰ ਅਚਾਰ ਸਾਗ ਦੇ ਵਿੱਚ ਬਹੁਤ ਵਧੀਆ ਆਉਂਦਾ ਆ। ਵੈਸੇ ਵੀ ਆਪਾਂ ਸਾਗ ਨਾਲ ਜਦੋਂ ਖਾਂਦੇ ਹਾਂ, ਹਰੀ ਮਿਰਚ ਟੇਸਟੀ ਲੱਗਦੀ ਆ। ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਪਾ ਲਈ ਕੁੱਟੀ ਹੋਈ ਲਾਲ ਮਿਰਚ, ਇਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਆ। ਲਓ ਜੀ, ਸਾਡਾ ਲੱਗਣ ਲੱਗਾ ਤੜਕਾ। ਤੜਕਾ ਗਿਆ ਜੀ ਸਾਡਾ ਲੱਗ ਸਾਗ ਨੂੰ। ਖੁਸ਼ਬੂ ਇੰਨੀ ਵਧੀਆ ਸੀ ਨਾ, ਇੰਨੀ ਭੁੱਖ ਲੱਗੀ, ਯਕੀਨ ਜਾਣਿਓ ਤੁਸੀਂ, ਗਰਮੀਆਂ ਦੇ ਵਿੱਚ ਨਹੀਂ ਤਾਂ ਆਪਾਂ ਕਹਿ ਦਿੰਦੇ ਭੁੱਖ ਨਹੀਂ ਲੱਗਦੀ, ਪਾਣੀ ਪੀ ਹੁੰਦਾ, ਪਰ ਜੋ ਸਾਗ ਨੂੰ ਤੜਕਾ ਲੱਗਦਾ ਸੀ ਨਾ, ਸਾਗ ਬਣ ਰਿਹਾ ਸੀ ਘਰ 'ਚ, ਬਹੁਤ ਹੀ ਵਧੀਆ ਸਮੈਲ ਖੁਸ਼ਬੂ ਆ ਰਹੀ ਸੀਗੀ ਅਤੇ ਭੁੱਖ ਲੱਗੀ ਸੀ। ਹੁਣ ਮੈਂ ਨਾਲ ਜੀ ਬਣਾਉਣਾ ਬੇਸਣ ਦਾ ਚੀਲਾ, ਮਤਲਬ ਬੇਸਣ ਦੀ ਰੋਟੀ ਕਹਿ ਲਓ ਚਾਹੇ ਚੀਲਾ ਕਹਿ ਲਓ। ਇਹਦੇ ਵਿੱਚ ਮੈਂ ਬੇਸਣ ਲਿਆ ਇੱਕ ਕੌਲੀ, ਥੋੜ੍ਹਾ ਜਿਹਾ ਨਮਕ ਪਾਇਆ, ਥੋੜ੍ਹੀ ਜਿਹੀ ਪਾਈ ਆ ਜੀ ਹਲਦੀ ਅਤੇ ਨਾਲ ਹੀ ਇੱਕ ਹਰੀ ਮਿਰਚ ਪਾਉਂਗੀ ਇਹਦੇ ਵਿੱਚ ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ। ਥੋੜ੍ਹੇ ਜਿਹਾ ਮੈਂ ਪੁਦੀਨੇ ਦੀਆਂ ਪੱਤੀਆਂ ਪਾਉਂਗੀ ਫਰੈਸ਼ਨੈਸ ਅਤੇ ਟੇਸਟ ਵਾਸਤੇ, ਇਹ ਵੀ ਬਹੁਤ ਵਧੀਆ ਲੱਗਦੀਆਂ ਜੀ ਪੁਦੀਨੇ ਦੀਆਂ ਪੱਤੀਆਂ ਜਿਹੜੀਆਂ ਆ। ਅਤੇ ਤੁਸੀਂ ਹੈਗੀਆਂ ਤਾਂ ਪਾ ਲਓ, ਨਹੀਂ ਹੈਗੀਆਂ ਤੁਸੀਂ ਸਕਿੱਪ ਕਰ ਦਿਓ। ਹਰਾ ਧਨੀਆ ਪਾ ਲਓ, ਮੇਰੇ ਕੋਲ ਹਰਾ ਧਨੀਆ ਹੈ ਨਾ ਸੀ, ਦੋ ਕੁ ਪੱਤੀਆਂ ਸੀ ਹਰੇ ਧਨੀਏ ਦੀਆਂ, ਉਹ ਵੀ ਮੈਂ ਨਾਲ ਹੀ ਇਹਦੇ ਪੁਦੀਨੇ ਦੀਆਂ ਪੱਤੀਆਂ ਦੇ ਨਾਲ ਮਿਕਸ ਕਰਕੇ ਕੱਟ ਲਈਆਂ ਸੀਗੀਆਂ। ਗਰਮੀਆਂ ਨੂੰ ਥੋੜ੍ਹਾ ਜਿਹਾ ਹਰਾ ਧਨੀਆ ਮੁਸ਼ਕਲ ਨਾਲ ਮਿਲਦਾ ਆ। ਇਹਨੂੰ ਮੈਂ ਹਲਕਾ ਜਿਹਾ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਪਤਲਾ ਜਿਹਾ ਇੱਕ ਘੋਲ ਤਿਆਰ ਕਰਨਾ ਆ ਜੀ ਇਸ ਤਰ੍ਹਾਂ।
ਤੇ ਉਸ ਤੋਂ ਬਾਅਦ ਜੀ ਆਪਾਂ ਬਣਾਵਾਂਗੇ ਬੇਸਣ ਦਾ ਚੀਲਾ, ਜੋ ਕਿ ਬਹੁਤ ਹੀ ਵਧੀਆ ਬਣਦਾ ਹੈ। ਇੱਕ ਛੋਟੇ ਸਾਈਜ਼ ਦਾ ਮੈਂ ਪਿਆਜ਼ ਲਿਆ ਜੀ। ਪਿਆਜ਼ ਨੂੰ ਮੈਂ ਹਲਕਾ ਜਿਹਾ ਬਰੀਕ ਕੱਟੂੰਗੀ, ਉਹ ਵੀ ਕੱਟ ਕੇ ਇਹਦੇ ਵਿੱਚ ਪਾ ਦੇਣਾ ਤੇ ਪਿਆਜ਼ ਦਾ ਵੀ ਇਹਦਾ ਟੇਸਟ ਇਹਦੇ ਵਿੱਚ ਬਹੁਤ ਵਧੀਆ ਆਉਂਦਾ ਆ। ਹੁਣ ਮੈਂ ਲਈ ਇੱਕ ਪੈਨ, ਪੈਨ ਦੇ ਵਿੱਚ ਸਿਰਫ ਇੱਕ ਚਮਚ ਮੈਂ ਰਿਫਾਈਨਡ ਆਇਲ ਦਾ ਪਾਇਆ। ਤੁਸੀਂ ਚਾਹੋ ਤਾਂ ਤੁਸੀਂ ਘਿਓ ਵੀ ਪਾ ਸਕਦੇ ਆ, ਬਟਰ ਵੀ ਪਾ ਸਕਦੇ ਆ। ਇੰਨਾ ਕੁ ਬੈਟਰ ਮੈਂ ਪਤਲਾ ਬਣਾਉਣਾ ਆ, ਬਣਾਇਆ ਜੀ, ਤੁਸੀਂ ਵੀ ਇੰਨਾ ਹੀ ਬਣਾਇਓ। ਤੇ ਇਹਨੂੰ ਮੈਂ ਆਪਾਂ ਪੈਨ ਬਿਲਕੁਲ ਗਰਮ ਹੋਣੀ ਚਾਹੀਦੀ। ਪ੍ਰਦੀਪ ਟੇਸਟ ਚੈੱਕ ਕਰਕੇ ਦੇਖਦੀ ਸੀ ਕਿੰਨੀ ਕੁ ਗਰਮ ਹੋਈ ਹੈ। ਤੇ ਇਸ ਤੋਂ ਬਾਅਦ ਜੀ ਇਹਦੇ ਉੱਤੇ ਆਪਾਂ ਇਹ ਕੜਛੀ ਦੇ ਨਾਲ ਜਿਹੜਾ ਘੋਲ ਆ ਪੂਰੀ ਪੈਨ ਦੇ ਵਿੱਚ ਫੈਲਾ ਦੇਣਾ ਆ। ਤੇ ਇਹ ਰੋਟੀ ਇੰਨੀ ਸੋਫਟ ਬਣਦੀ ਹੈ, ਚੀਲਾ ਕਹਿ ਲਓ ਬੇਸਣ ਦਾ, ਆਪਾਂ ਇਹਨੂੰ ਕੋਈ ਚੀਲਾ ਵੀ ਕਹਿੰਦੇ ਆ, ਪਰ ਖਾਣਾ ਤਾਂ ਹੈਗਾ ਰੋਟੀ ਦੀ ਤਰ੍ਹਾਂ ਆਪਾਂ ਸਾਗ ਦੇ ਨਾਲ। ਬਹੁਤ ਹੀ ਸੋਫਟ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਇੱਕ ਡੇਢ ਕੁ ਮਿੰਟ ਰੱਖਣ ਤੋਂ ਬਾਅਦ ਇਹਦੇ ਆਲੇ ਦੁਆਲੇ ਸਾਈਡਾਂ ਤੇ ਹਲਕਾ ਜਿਹਾ ਆਇਲ ਲਗਾ ਦੇਣਾ ਤਾਂ ਜੋ ਸਾਈਡਾਂ ਇਹਦੀਆਂ ਸਾਨੂੰ ਚੱਕਣ ਵਿੱਚ ਕੋਈ ਮੁਸ਼ਕਲ ਨਾ ਆਵੇ। ਲਓ ਜੀ, ਸਾਈਡਾਂ ਆਪਣੇ ਆਪ ਪਤਾ ਲੱਗ ਜਾਂਦਾ, ਮਾੜੀ ਜਿਹੀ ਇੱਕ ਸਾਈਡ ਤੋਂ ਚੱਕ ਕੇ ਦੇਖ ਲਓ ਕਿ ਇਹ ਬਿਲਕੁਲ ਹੇਠਾਂ ਵਾਲੀ ਸਾਈਡ ਤੋਂ ਪੱਕ ਗਿਆ ਆ। ਤੇ ਇਸ ਤਰ੍ਹਾਂ ਇਹਦੀ ਮੈਂ ਸਾਈਡ ਚੇਂਜ ਕੀਤੀ। ਦੇਖੋ ਕਲਰ ਕਿੰਨਾ ਸੋਹਣਾ ਆਇਆ, ਗੋਲਡ ਕਲਰ ਆਇਆ ਤੇ ਬਿਲਕੁਲ ਪੂਰੀ ਤਰ੍ਹਾਂ ਇਹ ਇੱਕ ਸਾਈਡ ਤੋਂ ਬਣ ਚੁੱਕਾ ਆ। ਬਹੁਤ ਹੀ ਟੇਸਟੀ ਆ, ਚਾਹੋ ਤਾਂ ਤੁਸੀਂ ਇਸੇ ਤਰ੍ਹਾਂ ਹੀ ਖਾ ਸਕਦੇ ਆ। ਪਿਆਜ਼ ਆ, ਹਰੀ ਮਿਰਚ ਆ, ਸਾਰਾ ਕੁਝ ਪਿਆ ਹੋਇਆ ਆ। ਤੇ ਇੱਧਰ ਲਓ ਜੀ, ਦੂਸਰੀ ਸਾਈਡ ਵੀ ਇਹਦੀ ਚੇਂਜ ਹੋ ਗਈ ਆ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਬਣਾ ਕੇ ਰੱਖਦੇ ਜਾਣਾ। ਦੇਖੋ ਕਲਰ ਕਿੰਨਾ ਸੋਹਣਾ ਆ, ਬਿਲਕੁਲ ਸੋਫਟ ਆ, ਰੁਮਾਲੀ ਰੋਟੀ ਦੀ ਤਰ੍ਹਾਂ ਇਹ ਬਣਦਾ ਆ ਚੀਲਾ ਤੇ ਖਾਣ ਨੂੰ ਬਹੁਤ ਟੇਸਟੀ ਆ। ਇਹਦਾ ਮੇਲ ਸਾਗ ਦੇ ਨਾਲ ਬਹੁਤ ਵਧੀਆ ਆ ਤੇ ਇਹਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ ਕਿਉਂਕਿ ਆਪਾਂ ਬੇਸਣ ਤੋਂ ਬਣਾ ਰਹੇ ਸੀਗੇ। ਤੇ ਇਸ ਤਰ੍ਹਾਂ ਹੀ ਮੈਂ ਸਾਰੇ ਚੀਲੇ ਬਣਾ ਕੇ ਤਿਆਰ ਕਰ ਲੈਣੇ ਆ ਜੀ। ਲਓ ਜੀ, ਸਾਰੇ ਚੀਲੇ ਬਣਾ ਕੇ ਤਿਆਰ ਕਰ ਲਏ। ਹੁਣ ਆਪਾਂ ਕਰਨ ਲੱਗੇ ਹਾਂ ਸਰਵ। ਬਹੁਤ ਹੀ ਵਧੀਆ ਸਾਗ, ਗਰਮਾ ਗਰਮ, ਟੇਸਟੀ, ਨਾ ਜ਼ਿਆਦਾ ਸਪਾਈਸੀ ਬਣਿਆ, ਨਾ ਜ਼ਿਆਦਾ ਕੋਈ ਕੜਵਾਹਟ ਨਹੀਂ ਸੀ। ਬਹੁਤ ਹੀ ਵਧੀਆ ਸਾਗ ਸਾਡਾ ਬਣ ਕੇ ਹੋਇਆ ਜੀ ਤਿਆਰ। ਇਸ ਤਰ੍ਹਾਂ ਇਸੇ ਤਰ੍ਹਾਂ ਹੀ ਤੁਸੀਂ ਵੀ ਬਣਾ ਕੇ ਆਪ ਖਾਇਓ ਤੇ ਸਭ ਨੂੰ ਖਿਲਾਇਓ, ਕਿਉਂਕਿ ਗਰਮੀ ਦਾ ਮੌਸਮ ਹੈ, ਥੋੜ੍ਹਾ ਜਿਹਾ ਆਪਣਾ ਮੂੰਹ ਦਾ ਟੇਸਟ ਚੇਂਜ ਹੋ ਜਾਂਦਾ ਆ, ਰੋਟੀ ਖਾਣ ਨੂੰ ਜੀਅ ਨਹੀਂ ਕਰਦਾ। ਅਗਰ ਸਾਗ ਇਸ ਤਰ੍ਹਾਂ ਦਾ ਬਣਿਆ ਹੋਵੇ ਤਾਂ ਬਹੁਤ ਹੀ ਵਧੀਆ। ਤਾਂ ਫਿਰ ਇਹਦੇ ਵਿੱਚ ਹੁਣ ਇੱਕ ਮੱਖਣ ਦੀ ਵੀ ਜ਼ਰੂਰਤ ਆ। ਦੇਖੋ ਆਹ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਕਿੰਨੀ ਵਧੀਆ ਸੋਫਟ ਰੋਟੀ ਕਹਿ ਲਓ ਚਾਹੇ ਚੀਲਾ ਕਹਿ ਲਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਯਕੀਨ ਜਾਣਿਓ, ਜਦੋਂ ਅਸੀਂ ਖਾਧਾ ਤੇ ਇਸ ਤਰ੍ਹਾਂ ਰੋਟੀ ਮੂੰਹ ਦੇ ਵਿੱਚ ਸਿਰਫ ਘੁਲਦੀ ਜਾਂਦੀ ਸੀ। ਇੰਨੀ ਟੇਸਟੀ ਬਣ ਕੇ ਤਿਆਰ ਹੋਈ ਹੈ, ਇੰਨੀ ਸੋਫਟ ਆ, ਕੋਈ ਸਖਤ ਨਹੀਂ ਸੀ। ਤੇ ਇਸੇ ਤਰ੍ਹਾਂ ਹੀ ਆਪਾਂ ਇਹ ਬਣਾ ਕੇ ਥਾਲੀ ਕਰ ਲਈ ਜੀ ਆਪਣੀ ਤਿਆਰ। ਅਮੂਲ ਦਾ ਆਪਾਂ ਪਾਵਾਂਗੇ ਬਟਰ ਤੇ ਤੁਸੀਂ ਚਾਹੋ ਤਾਂ ਦੇਸੀ ਘਿਓ ਵੀ ਪਾ ਸਕਦੇ ਆ। ਲਓ ਜੀ, ਬਿਲਕੁਲ ਤਿਆਰ ਹੈ। ਇੱਕ ਚੀਜ਼ ਦੀ ਕਮੀ ਉਹ ਹੈਗੀ ਜੀ ਲੱਸੀ। ਲੱਸੀ ਹੈਗੀ ਆ ਗੁਲਾਬੀ ਚਾਟੀ ਦੀ ਲੱਸੀ ਜੀ, ਇਹ ਵੀ ਬਹੁਤ ਹੀ ਟੇਸਟੀ ਲੱਸੀ ਸੀ। ਇੱਕ ਇਹਦਾ ਲੱਸੀ ਦਾ ਸਮੋਕੀ ਜਿਹਾ ਫਲੇਵਰ ਸੀ, ਕਿਉਂਕਿ ਦੁੱਧ ਸਾਰਾ ਦਿਨ ਕੱੜਦਾ ਰਹਿੰਦਾ ਕਾੜ੍ਹਨੀ ਦੇ ਵਿੱਚ, ਫੇਰ ਇਹ ਲੱਸੀ ਹੁੰਦੀ ਆ ਜੀ ਤਿਆਰ। ਤੇ ਨਾਲ ਹੀ ਆਪਾਂ ਦੇਖੋ, ਹਰ ਵਾਰ ਦੀ ਤਰ੍ਹਾਂ ਮੈਂ ਪਹਿਲੀ ਬਾਈਟ ਆਪਣੀ ਬੇਟੀ ਨੂੰ ਟੇਸਟ ਕਰਾਉਂਗੀ ਜੀ ਮੱਖਣ ਦੇ ਨਾਲ ਤੇ ਨਾਲ ਹੀ ਸਾਗ।
ਅਤੇ ਕਿਸੇ ਚੀਜ਼ ਦੀ ਹੋਰ ਜ਼ਰੂਰਤ ਨਹੀਂ ਹੈਗੀ, ਬਿਲਕੁਲ ਪਰਫੈਕਟ ਹੁੰਦਾ ਸਾਰਾ ਕੁਛ। ਅਤੇ ਜਦੋਂ ਅਸੀਂ ਵੀ ਟੇਸਟ ਕੀਤਾ ਬਾਅਦ ਵਿੱਚ, ਅਤੇ ਬਿਲਕੁਲ ਕਈ ਵਾਰ ਹੁੰਦਾ ਨਮਕ ਘੱਟ ਜਾਂ ਮਿਰਚ ਜ਼ਿਆਦਾ ਜਾਂ ਨਮਕ ਮਿਰਚ ਘੱਟ, ਕੋਈ ਵੀ ਚੀਜ਼ ਵੱਧ ਘੱਟ ਨਹੀਂ ਸੀ, ਸਭ ਕੁਛ ਬਿਲਕੁਲ ਪਰਫੈਕਟ ਸੀਗਾ। ਪਹਿਲੀ ਬਾਈਟ ਹਰ ਵਾਰ ਦੀ ਤਰ੍ਹਾਂ ਮੇਰੀ ਬੇਟੀ ਟੇਸਟ ਕਰੂਗੀ, ਬਹੁਤ ਪਸੰਦ ਆਇਆ ਮੇਰੀ ਬੇਟੀ ਨੂੰ ਇਹ। ਉਹ ਕਹਿੰਦੀ ਕਿ ਮੰਮਾ ਤੁਸੀਂ ਦੁਬਾਰਾ ਫੇਰ ਬਣਾਇਓ। ਸੱਚੀ ਗੱਲ ਆ, ਦੋ ਤਿੰਨ ਵਾਰੀ ਸਾਡੇ ਇਹ ਸਾਗ ਬਣ ਚੁੱਕਾ ਆ, ਜੋ ਕਿ ਬਹੁਤ ਟੇਸਟੀ ਆ। ਇਸ ਤਰ੍ਹਾਂ ਲੱਗਦਾ ਕਿ ਮੂੰਹ ਕਹਿੰਦਾ ਖਾਈ ਜਾਵੇ, ਪਰ ਢਿੱਡ ਭਰ ਜਾਂਦਾ ਆ, ਮੂੰਹ ਨਹੀਂ ਤੱਕਦਾ। ਇੰਨਾ ਟੇਸਟੀ ਸਾਗ ਸਾਡਾ ਇਹ ਬਣ ਕੇ ਤਿਆਰ ਹੋਇਆ। ਬਣਾਇਓ, ਖਾਇਓ। ਮੈਂ ਵੀ ਟੇਸਟ ਕੀਤਾ, ਨਾਲ ਜੀ ਪੀਤੀ ਲੱਸੀ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ। ਬਹੁਤ ਪਸੰਦ ਆਇਆ ਸਭ ਨੂੰ। ਤੁਸੀਂ ਬਣਾਓਗੇ ਤੁਹਾਨੂੰ ਤਾਂ ਹੀ ਪਤਾ ਲੱਗੂਗਾ। ਕੋਈ ਜ਼ਿਆਦਾ ਇਹ 'ਤੇ ਮਿਹਨਤ ਨਹੀਂ ਆਉਂਦੀ ਹੈਗੀ ਅਤੇ ਦੋ ਜਿੰਨਾ ਚਿਰ ਮਰਜ਼ੀ ਰੱਖ ਕੇ ਖਾਓ ਇਹਨੂੰ ਬਣਾ ਕੇ, ਅਤੇ ਬਹੁਤ ਟੇਸਟੀ ਬਣਿਆ। ਓਕੇ ਜੀ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਸਾਗ ਜ਼ਰੂਰ ਬਣਾਉਣਾ, ਦੇਖੋ ਕਿੰਨਾ ਵਧੀਆ ਆ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਬਣਾ ਕੇ ਜ਼ਰੂਰ ਦੇਖਿਓ, ਅੱਗੇ ਤੋਂ ਅੱਗੇ ਸ਼ੇਅਰ ਕਰਨਾ, ਕਮੈਂਟ ਕਰਨਾ। ਸਤਿ ਸ਼੍ਰੀ ਅਕਾਲ ਜੀ।